Meri Maut Pichhon ਸਭ ਰੋਣ ਆਉਣਗੇ, ਮੇਰੀ ਮੌਤ ਪਿੱਛੋਂ ਸਭ ਰੋਣ ਆਉਣਗੇ, ਮੇਰੇ ਲਈ ਅੱਥਰੂ ਵਹਾਉਣ ਆਉਣਗੇ। ਮੇਰੀ ਮੌਤ ਪਿੱਛੋਂ। ਹੁਣ ਨਹੀਂਓ ਯਾਦ ਕਿਸੇ ਨੂੰ ਵੀ ਰਿਸ਼ਤੇ, ਹੁਣ ਨਹੀਂਓ ਯਾਦ ਕਿਸੇ ਨੂੰ ਵੀ ਰਿਸ਼ਤੇ, ਮੇਰੇ ਪਿੱਛੋਂ ਰਿਸ਼ਤੇ ਨਿਭਾਉਣ ਆਉਣਗੇ, ਮੇਰੇ ਪਿੱਛੋਂ ਰਿਸ਼ਤੇ ਨਿਭਾਉਣ ਆਉਣਗੇ, ਮੇਰੇ ਲਈ ਅੱਥਰੂ ਵਹਾਉਣ ਆਉਣਗੇ। ਮੇਰੀ ਮੌਤ ਪਿੱਛੋਂ। ਦੁੱਖ ਮੇਰੇ ਕਿਸੇ ਨੇ ਵੀ ਵੰਡਣੇ ਨਹੀਂ, ਦੁੱਖ ਮੇਰੇ ਕਿਸੇ ਨੇ ਵੀ ਵੰਡਣੇ ਨਹੀਂ, ਮੇਰੀ ਜਾਇਦਾਦ ਨੂੰ ਵੰਡਾਉਣ ਆਉਣਗੇ, ਮੇਰੀ ਜਾਇਦਾਦ ਨੂੰ ਵੰਡਾਉਣ ਆਉਣਗੇ, ਮੇਰੇ ਲਈ ਅੱਥਰੂ ਵਹਾਉਣ ਆਉਣਗੇ। ਸਾਡੇ ਰਿਵਾਜ ਹੈ, ਅਗਰ ਕੋਈ ਮਰ ਜਾਏ, ਜੋ ਲੋਕ ਅੰਤਿਮ ਸੰਸਕਾਰ ਤੇ ਨਹੀਂ ਆ ਸਕਦੇ ਜਾਂ ਭੋਗ ਤੇ ਨਹੀਂ ਆ ਸਕਦੇ, ਉਹ ਬਾਅਦ ਵਿੱਚੋਂ ਕਿਸੇ ਵੇਲੇ ਆ ਕੇ ਜਿਹੜਾ ਮਰ ਗਿਆ ਹੈ ਉਸਦੇ ਪਰਿਵਾਰ ਦੇ ਜੀਆਂ ਨਾਲ ਅਫਸੋਸ ਬੁਲਾਉਣ ਵਾਸਤੇ ਆਉਂਦੇ ਹਨ। ਮੇਰੇ ਪਿੱਛੋਂ ਕੌਣ ਮੇਰਾ ਦੁਨੀਆ ਤੇ ਹੈ, ਮੇਰੇ ਪਿੱਛੋਂ ਕੌਣ ਮੇਰਾ ਦੁਨੀਆ ਤੇ ਹੈ, ਕਿਹਨੂੰ ਅਫਸੋਸ ਬੁਲਾਉਣ ਆਉਣਗੇ, ਕਿਹਨੂੰ ਅਫਸੋਸ ਬੁਲਾਉਣ ਆਉਣਗੇ? ਮੇਰੇ ਲਈ ਅੱਥਰੂ ਵਹਾਉਣ ਆਉਣਗੇ। Meri Maut Pichhon ਸਭ ਰੋਣ ਆਉਣਗੇ। Meri Maut Pichhon.